ਬੱਲੇ ਬੱਲੇ ਨੀ ਮਾ ਭਾਗ ਸਤਰੀਆ ਜਾਨ ਜਾਨ ਗੱਭਣੇ ਜੋ ਆ ਪਿਆ ਸਤਰੀਆ ਕਉ ਭੈਲਾ ਸਤਰੀਆ ਕਾਲ ਬੱਲੇ ਯਾਰ ਸੁਣੇ ਕੰਨ ਕੇ ਦੇਖੋ ਜੀ ਅੱਜ ਕੇ ਨੇ ਵੀ ਕੋਰ ਕਰਨੀ ਅੱਜ ਦਾਤਾਂਣ ਹੋ ਗਏ ਆ ਕੇ ਨੇ ਸਾਡੀ ਬਾਤ ਨਹੀਂ ਸੁਣੀ ਹੈਗੀ ਕਹਿੰਦੇ ਕਹਿੰਦੇ ਹਣ ਬੋੜੀ ਵੀ ਪਾਈ ਹੈ ਹਾਂ ਦੇਖੋ ਜੀ ਆਪਾਂ ਇਹਨਾਂ ਨੂੰ ਅੱਜ ਅੱਗੇ ਲਾ ਦਿੰਦੇ ਆ ਨਾ ਸਾਡੇ ਫੋਸਲ ਬਣ ਜਾਂਦੇ ਆ ਉਹ ਵੀ ਫੋਸਲ ਬਣ ਜਾਣਾ ਸਾਡੇ ਸਾਰੇ ਆਈ ਆਪਣੇ ਕੰਮ ਕਰਾ ਲੋ ਸਾਡੇ ਮੁਹੱਲੇ ਦੇ ਕੋਕ ਮੁਕਤ ਨਹੀਂ ਹੋਏ ਨਾ ਸਾਡਾ ਦੇਖੋ ਸਾਡੀਆਂ ਗਲੀਆਂ ਦੇ ਕੰਮ ਕਈ ਰੁਕੇ ਆ ਕੋਈ ਸਾਡੇ ਆਕੇ ਨਹੀਂ ਸਪੋਰਟ ਲੈ ਕੇ ਤੇ ਮੁਰਕੇ ਆਪਣੇ ਘਰ ਜਾ ਕੇ ਬਹਿ ਜਾਂਦੇਗੇ ਮੁਰਕੇ ਸਾਡੀ ਕੋਈ ਨਹੀਂ ਸੁਣਦਾ ਵਾ ਐਂ ਤਾਂ ਦੇਖੋ ਜੇ ਸਾਡੇ ਭਰਾ ਖਲੋ ਜਾਂਦੇ ਆ ਜੇ ਸਾਡੇ ਭਰਾ ਜੇਤੀ ਵੀ ਜਾਂਦੇ ਹੈਗੇ ਆ ਉਹਦੇ ਵਿੱਚ ਸਰਕਾਰੀ ਖਾੜੀ ਆ ਵੀ ਤੁਹਾਨੂੰ ਅਸੀਂ ਆਪਣੀ ਗਲੀ ਦਾ ਕੰਮ ਕੋਈ ਨਹੀਂ ਰੁਕਣ ਦਵਾਗੇ ਜੇ ਮਾਤਾ ਬਣਾ ਹੋ ਗਿਆ ਬੋਲੇ ਸੋਨਿਆ ਸੱਤਰੀਆ ਕਾਰ ਇਹ ਸੁਣੋ ਆਏ ਹੋਏ ਮੇਰੇ ਵੀਰਾਂ ਨੂੰ ਮੇਰੇ ਭੈਣ ਨੂੰ ਮੇਰੇ ਨੂੰ ਸੱਤਰੀਕਾਰ ਤੇ ਮੈਂ ਤੁਹਾਨੂੰ ਆਪਣੇ ਬਾਰੇ ਥੋੜਾ ਦੱਸਾਂਗਾ ਜਿਹੜਾ ਨਾਮ ਪਵਨ ਕੁਮਾਰ ਹੈ ਆਰਮਾਸਤ ਸਾਰੇ ਤੁਸੀਂ ਕਿੰਨੂੰ ਜਾਣਦੇ ਹੋ ਤੇ ਵੇਖੋ ਕਾਉਂਸਲਰ ਕੋਈ ਬਹੁਤ ਵੱਡਾ ਮਤਲਬ ਗੱਲ ਨਹੀਂ ਹੈਗੀ ਜਿੰਨਾ ਕਿ दस काउंसलर ਕੰਮ ਕਰਦੇ ਆ ਨਾ ਵਾਰਡ ਦੇ ਉੱਪਰ ਨਾ ਕਿ ਆਪਾਂ ਇਕੱਲੇ ਕਰ ਲੈਨੇ ਆ ਬੜੀ ਰੱਬ ਦੀ ਕਿਰਪਾ ਬਣੀਣਾ ਯਕੀਨ ਇਹ ਭੈਣ ਭਰਾ ਨੂੰ ਕੋਈ ਤਕਲੀਫ ਹੋਵੇ ਕੋ ਪੁਲਿਸ ਸਾਡੇ ਦਾ ਕੰਮ ਹੋਵੇ ਤੇ ਆਪਾਂ ਦੁਰਯਾ ਤਰੀਕੇ ਨਾਲ ਕਰਾਈਦਾ ਵਾ ਜਿੱਥੇ ਲੋੜ ਪਵੇ ਉਥੇ ਖੜ੍ਹ ਜਾਈਦਾ ਵਾ ਆਪਣੇ ਜੀਹਾਂ ਦੀ ਸਿਤਰਾਣਾ ਵੀ ਕੰਮ ਲਈਦਾ ਵਾ ਪਰ ਜਿੱਥੇ ਕੋਈ ਧੱਕਾ ਨਹੀਂ ਕਰੀ ਕਿਸੇ ਨਾਲ ਹੁੰਦਾ ਤੇ ਕਾਉਂਸਲਰ ਦੀ ਜਿਹੜੀ ਲੈਸਨ ਰੈਸਟ ਕਰਕੇ ਵੀ ਜਿਹੜੀ ਤੁਹਾਡੇ ਰੋਜ਼ ਮਰਦਾ ਦੀ ਜਰੂਰਤਾਂ ਆ ਸਭੀ ਵੇਖੋ 5 ਸਾਲ ਆਪਾਂ ਇੱਕ ਨਮਾਇंदे ਨੂੰ ਚੁਣਿਆ ਨਾ ਤੇ ਸਾਡੀ ਕੋਈ ਸੈਵਰੇਜ ਦੀ ਵਿਵਸਥਾ ਸਾਨੂੰ ਆ ਮਿਲੀ ਨਾ ਹੀ ਕਦੀ ਕੋਈ ਇਹ ਕੋਈ ਸੈਵਰੇਜ ਬਲੋਕਾਂ ਦੀ ਪੈਸੇ ਨਿਕਲੀ ਉਹ ਕਢਾਇਆ ਇੱਥੇ ਵੀ ਛੋਟੇ ਮੋਟੇ ਕੰਮ ਸੀ ਜਿਹੜੇ ਆਪਾਂ ਸਰਕਾਰ ਚ ਦੇਂਦੇ ਆ ਕਹਿ ਕਵਾ ਕੇ ਤੇ ਆਪਾਂ ਕਰਾਏ ਪਾਣੀ ਦਾ ਬੁਰਾ ਹਾਲ ਆ ਇੱਥੋਂ ਆਪਾਂ ਥੋੜਾ ਜਿਹਾ ਪਰਿਓ ਜੇਰੇ ਦੀ ਤੈ ਆਵਨੀ ਤੇ ਪਾਣੀ ਦੇ ਹਾਲਾਤ ਆ ਉਹ ਲੋਕੇ ਪਾਣੀ ਪੀ ਸਕਦੇ ਆ ਦੱਸੋ ਭੈਣੋ ਪੀ ਸਕਦੇ ਆ ਉਹ ਗੱਡਰਾਂ ਦਾ ਪਾਣੀ ਗੰਦਾ ਵਾਲਾ ਪਾਣੀ ਜਿਹੜਾ ਸਾਡੀਆਂ ਵਾਟਰ ਸਪਲਾਈ ਦੇ ਵਿੱਚ ਆ ਰਿਹਾ ਵਾ ਤੇ ਦੇਖੋ ਸੇ ਸਾਰੇ ਹੀ ਜੀ ਜਿੱਦਾਂ ਤੁਸੀਂ ਇਕੱਠੇ ਹੋ ਏਦਾਂ ਹੋਰ ਵੀ ਅਲੱਗ-ਅਲੱਗ ਥਾਵਾਂ ਤੇ ਬੁਲਾ ਰਹੇ ਆ ਤੇ ਸਾਰੇ ਲੋਕ ਇਹ ਕਹਿ ਰਹੇ ਆ ਕਿ ਚਲੋ ਸਾਨੂੰ ਕਿਸੇ ਚੰਗੇ ਨਮਾਇੰਦੇ ਦੀ ਲੋੜ ਹੈ ਜਿਹੜਾ ਸਾਡੀ ਗੱਲ ਰੱਖ ਸਕੇ ਰੱਖ ਸਕੇ ਪ੍ਰਸ਼ਾਸਨ ਅੱਗੇ ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਜੇਕਰ ਪ੍ਰਸ਼ਾਸਨ ਦਾ ਕੋਈ ਅਫਸਰ ਨਹੀਂ ਵੀ ਸਾਡਾ ਕੰਮ ਕਰੇਗਾ ਜੇ ਤੁਸੀਂ ਸਾਨੂੰ ਮੌਕਾ ਦਿੰਦੇ ਜੀ ਤੇ ਆਪਾਂ ਤੋਂ ਵੜਕੇ ਵੀ ਕਰਵਾਗੇ ਕਿ ਜਿਹੜਾ ਗੰਦਾ ਪਾਣੀ ਅਸੀਂ ਪੀਨੇ ਹਾਂ ਅਫਸਰ ਨੂੰ ਲੈ ਕੇ ਤੋਂ ਫੜਕੇ ਉਹਨੂੰ ਫੜਕੇ ਉਹਨੂੰ ਕਹਾਂਗੇ ਕਿ ਪੀ ਪਾਣੀ ਜੇ ਪਾਣੀ ਸਾਫ਼ ਹੈ ਤੇ ਪੀ ਕੇ ਵਖਾ ਤੇ ਜਿਹ ਗੰਦਾਵਾ ਤੇਰਾ ਹੱਲ ਕਰੋ ਤੇ ਪੰਜ ਸਾਲ ਦੀ ਜਿਹੜੀ ਕਾਰਗੁਜ਼ਾਰੀ ਆਪਾਂ ਵੇਖ ਚੁੱਕੇ ਆ ਕਿਸੇ ਨੂੰ ਕੋਈ ਦੱਸਣ ਦੀ ਲੋੜ ਨਹੀਂ ਆ ਦੱਸਣ ਦੀ ਲੋੜ ਹੈ ਜੀ ਦੱਸਣ ਦੀ ਲੋੜ ਹੈ ਕਿਸੇ ਨੂੰ ਨਹੀਂ ਆ ਵੀ ਆ ਵੇਖ ਲਓ ਕੋਣ ਦੇ ਕਿਸੇ ਨੂੰ ਦੱਸਣ ਦੀ ਲੋੜ ਹੈ ਸਾਹਮਣੇ ਤੁਹਾਡੇ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛੀ ਠੀਕ ਆ ਟਿਕਟ ਦੀ ਜਿਹਨੇ ਟਿਕਟ ਨਹੀਂ ਮਿਲਦੇ ਸਾਰੇ ਵਰਕਰ ਜਿਹੜੇ ਆ ਉਹ ਕੈਂਡੀਡੇਟ ਹੁੰਦੇ ਆ ਤੇ ਟਿਕਟ ਕਿਸੇ ਇੱਕ ਨੂੰ ਡਿਕਲੇਅਰ ਹੋਣੀ ਹੈ ਟਿਕਟ ਇੱਕ ਨੂੰ ਹੀ ਹੁੰਨੀ ਹੈ ਪਰ ਅਸੀਂ ਇਹ ਚੋਣਿਆ ਵੀ ਪਾਰਟੀ ਕਿਤੇ ਇਹੋ ਜਿਹੇ ਬੰਦੇ ਨੂੰ ਟਿਕਟ ਨਾ ਦੇ ਦੇਵੇ ਕਿ ਪੰਜ ਸਾਲ ਸਾਡੇ ਪਿਛਲੇ ਖਰਾਬ ਹੋਇਆ ਤੇ ਪੰਜ ਸਾਲ ਅਹੀ ਫੇਰ ਮਤਲਬ ਖੂਚੋ ਨਿਕਲ ਗਿਆ ਤੇ ਖਾਤੇ ਚ ਬੈਣ ਗਿਆ ਕਾਹ ਨੂੰ ਕੋਈ ਨਾ ਵੀ ਤੇ ਬਾਕੀ ਵੇਖੋ ਜਿਹੜੀ ਸੰਗਤ ਆ ਇਹਨੇ ਇਲੈਕਸ਼ਨ ਲੜਾਉਣੀ ਆ ਆਪਾਂ ਨੂੰ ਕੋਈ ਮਤਲਬ ਏਡੀ ਚਾਹ ਨਹੀਂ ਕਿ ਇਲੈਕਸ਼ਨ ਲੜਾਂਗੇ ਸਿਰਫ ਲੋਕਾਂ ਦੀ ਇੱਕ ਰਿਕੁਆਇਰਮੈਂਟ ਆ ਵੀ ਚਲੋ ਕੋਈ ਨਾ ਕੋਈ ਜੀ ਸਾਨੂੰ ਐਸਾ ਮਿਲੇ ਜਿਹੜਾ ਖੇਤਰ ਦੇ ਯੋਗ ਨਾਲ ਵੀ ਜਿਹੜੇ ਸਾਡੇ ਕੰਮ ਜਿਹੜੇ ਆ ਕਰਾ ਦੇ ਸਮਾਜ ਦੇ ਤੇ ਆਪਾਂ ਵੇਖੋ ਤੁਹਾਡੇ ਸਮਾਜ ਦੇ ਸਮਾਜ ਨਾਲ ਹਮੇਸ਼ਾ ਕੜੀ ਦਾ ਰਿਸ਼ਤਾ ਕਿਸੇ ਵੀ ਸਮਾਜ ਦੇ ਬੱਚੇ ਦਾ ਆਪਾਂ ਕਰੀ ਧੱਕਾ ਨਹੀਂ ਹੁੰਦਿੱਤਾ ਤੇ ਨਾਲ ਅਸੀਂ ਇੱਕ ਬਹੁਤ ਵੱਡਾ ਸੰਗਠਨ ਹੈ ਸ਼ਾਇਦ ਤੁਹਾਨੂੰ ਘਿਹੜਾ ਨੂੰ ਨਾਮ ਪਤਾ ਹੋਵੇ ਉਹ ਸੰਗਠਨ ਦਾ ਨਾਮ ਆ ਪਾਵਨ ਵਾਲਮੀਤੀ ਧੀਰ ਸੈਕਸ਼ਨ ਕਮੇਟੀ ਜਿਹਦੇ ਵਿੱਚ ਮੈਨੂੰ ਪੰਜਾਬ ਦੀ ਨੁਮਾਇੰਦਗੀ ਦਿੱਤੀ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਵੀਰ ਛੋਟਾ ਸ਼ਿਵਾ ਆ ਜਿਹੜਾ ਵੀ ਅੱਜ ਪ੍ਰਾਣਾ ਕੀਤਾ ਇਹਨੇ ਤੁਹਾਡੇ ਨਾਲ ਮੂੰਹ ਮੂੰਹ ਵੀ ਕਰਾਇਆ ਵਾ ਤੁਹਾਡੇ ਨਾਲ ਸਸਤੀ ਕਾਰ ਕਰਨ ਦਾ ਸਨਮਾਨ ਦਿੱਤਾ ਵਾ ਮਾਪਾ ਦਿੱਤਾ ਵਾ ਅਹੀ ਇਹਦੇ ਬਹੁਤ ਧੰਨਵਾਦੀ ਆ ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਸ਼ਿਵ ਨੂੰ ਇੱਕ ਵੱਡਾ ਪ੍ਰੋਗਰਾਮ ਕਰਾਂਗੇ ਜਿੱਦ ਦੀ ਇੱਕ ਇੱਕ ਦੋ ਸੈਲੀ ਜੇ ਵੀ ਬੁਲਾਵਾਂਗੇ ਵਧੀਆ ਕੋ ਸਿੰਗਰ ਜੁੰਗਰ ਬੁਲਾਵਾਂਗੇ ਉੱਥੇ ਨੂੰ ਆਪਾਂ ਜਿਹੜਾ ਨਿਮਤੀ ਪਤਨ ਕਰਾਂਗੇ ਤੇ ਇਹਦੇ ਵਾਸਤੇ ਸ਼ਿਵ ਵਾਸਤੇ ਸਭ ਤੋਂ ਪਹਿਲ ਉੱਤੇ ਤਾੜੀਆਂ ਵਾਰੀ ਕੱਲ੍ਹ ਕਿ ਜਿੰਨੀ ਕੀਤੀ ਆ ਇਹ ਮੇਰਾ ਖਿਆਲ ਹੈ ਇਲੈਕਸ਼ਨ ਅਜੇ ਡਿਕਲੇਅਰ ਨਹੀਂ ਹੋਇਆ ਵੀ ਇਲੈਕਸ਼ਨ ਅਜੇ ਅਨਾਉਂਸ ਨਹੀਂ ਹੋਇਆ ਔਰ ਸਭ ਤੋਂ ਪਹਿਲਾ ਪ੍ਰੋਗਰਾਮ ਹੈ ਮੇਰਾ ਖਿਆਲ ਹੈ ਕਿ ਸਾਡੇ ਬਹੁਤ ਹੀ ਸਤਕਾਰਯੋਗ ਜੀ ਜਿਹੜਾ ਨਾਲ ਭੋਲਾ ਜੀ ਨੇ ਪ੍ਰਿੰਸ ਜੀ ਨੇ ਤੇ ਬਾਕੀ ਸਮੁੱਚੀ ਸਾਡੀ ਟੀਮ ਜਿਹੜੀ ਸਤਕਾਰਯੋਗ ਹੈ ਤੇ ਮਾਕਰਨਾ ਨਾਵਾਂ ਦਾ ਮੈਨੂੰ ਸਾਰਿਆਂ ਭਰਾਵਾਂ ਦਾ ਨਹੀਂ ਪਤਾ ਕਿ ਤੁਸੀਂ ਇਹ ਦੱਸੋ ਕਿ ਜੇ ਸਾਨੂੰ ਕੁਆਲਟੀ ਟਿਕਟ ਨਹੀਂ ਦਿੰਦੀ ਤੇ ਆਪਾਂ ਆਜ਼ਾਦ ਇਲੈਕਸ਼ਨ ਲੜਦੇ ਆ ਤੇ ਤੁਹਾਡਾ ਜਿਹੜਾ ਇੰਨਾ ਕਿ ਹਿੱਸਾਵਾ ਸਾਡਾ ਸਮਰਥਨ ਕਰੇਗਾ ਬਾਵਾ ਬਾਵਾ ਖੜੀਆਂ ਕਰਕੇ ਦੱਸੋ ਕਰੋਗੇ ਇਸ ਵਾਰ ਚਲੋ ਜੇ ਤੁਸੀਂ ਸਾਡਾ ਸਮਰਥਨ ਕਰਦੇ ਹੋ ਤਾਂ ਹੀ ਤੁਹਾਨੂੰ ਨਾ ਅਸੀਂ ਕਰਦੇ ਆ ਕਿ ਇੱਥੇ ਜਿਹੜੀਆਂ ਜਦੋਂ ਦੇਖੋ ਜਿਹੜੀਆਂ ਨਿੱਕੇ ਨਿੱਕੇ ਜ਼ਰੂਰਤਾਂ ਉਹਦੇ ਆਪਾਂ ਪੂਰੀਆਂ ਕਰਨੀਆਂ ਹੀ ਆ ਅਸੀਂ ਇੱਥੇ ਜਿੱਦਾਂ ਵਿਡੋ ਪੈਨਸ਼ਨ ਆ ਕੋ ਬਟਾਪਾ ਪੈਨਸ਼ਨ ਆ ਆਪਾਂ ਵੰਗ ਹੀ ਹਣ ਸੈਠਾ ਇਹੋ ਜਿਹੀਆਂ ਸਕੀਮਾਂ ਲੈ ਕੇ ਆਵਾਂਗੇ ਔਰ ਲਿਆਈਆਂ ਵੀ ਆ ਜੇ ਕਿਸੇ ਦੇ ਕੱਚੇ ਕੋਠੇ ਆ ਤੇ ਉਹ 2-2 ਲੱਖ ਰੁਪਏ ਕੇਂਦਰ ਗਵਰਨਮੈਂਟੋਂ ਲੋ ਜਿਹੜਾ ਬਾ ਉਹ ਵੀ ਆਪਾਂ ਮਰਖਲ ਤਿੰਨ ਕਿਸੋ ਕਰਾ ਦੇ ਆ ਆਪਾਂ ਕਰਵਾ ਦਿੱਤਾ ਬਾਸਵਾਦੀ ਦੇ ਵਿੱਚ ਤੇ ਗਾਂਵ ਵੀ ਜਿਹੜੇ ਰਹਿੰਦੇ ਆ ਉਹ ਵੀ ਸਾਡੇ ਕੋਲ ਆਉਣ ਜਿਹੜੇ ਬੇਕਾਰ ਲੋਕ ਆ ਉਹਨਾਂ ਲਈ ਵੀ ਸਕੀਮਾਂ ਬਹੁਤ ਹੁੰਦੀਆਂ ਚੌਂਕੀ ਵਾਲੀ ਗਲੀ ਫੈਜਪੁਰੇ ਵਿੱਚ ਆਏ ਆ ਜੀ ਤੇ ਇੱਥੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਬਿੱਲਾ ਜੀ ਉਹਨਾਂ ਦੇ ਪੁੱਤਰ ਵਿਜੇਪਾਜ ਆਪਣਾ ਸ਼ਿਵਾਜੀ ਨਾਲ ਸਾਡੇ ਭੋਲਾ ਜੀ ਸ਼ਸ਼ੀਲ ਜੀ ਤੇ ਸਾਡੀਆਂ ਭੈਣਾਂ ਮਾਤਾਵਾਂ ਦੇ ਸੱਦੇ ਤੇ ਆ ਪਾਏ ਆ ਔਰ ਬਹੁਤ ਉਤਸ਼ਾਹ ਵਾਲੋਕਾਂ ਚ ਲੋਕ ਬਹੁਤ ਰਿਸਪੈਕਟ ਦੇ ਰਹੇ ਨੇ ਕਾਉਂਸਲਰ ਦੀ ਚੋਣਾਂ ਆ ਰਹੀਆਂ ਜਲਦ ਹੀ ਤੇ ਲੋਕ ਕੀ ਕੀ ਮੁਸ਼ਕਲ ਆ ਰਹੀਆਂ ਜੇ ਤੁਹਾਨੂੰ ਕਿਹੜੀ ਪਾਰਟੀ ਵਿੱਚ ਤੁਹਾਨੂੰ ਦੇਖੋ ਜੀ ਮੁਸ਼ਕਲ ਇੱਕੋ ਵੇਲੇ ਦੱਸਿਓ ਇੱਥੇ ਲੋਕ ਗੰਦਾ ਪਾਣੀ ਪੀਣ ਨੂੰ ਮਜਬੂਰ ਨੇ ਸੀਵਰਜ ਵਿਵਸਥਾ ਜਾ ਕੇ ਤੁਸੀਂ ਵੇਖ ਸਕਦੇ ਹੋ ਸਾਰੇ ਪਾਸੇ ਕੀ ਹਾਲਾਤ ਆ ਠੱਪ ਪਈ ਆ ਇੱਥੇ ਤੱਕ ਕਿ ਸੀਵਰ ਚ ਕੋਈ ਛੋਟੀ ਮਾਰਨ ਵਾਲਾ ਨਹੀਂ ਹੁੰਦਾ ਕੋਈ ਝਾੜੂ ਵਾਲਾ ਨਹੀਂ ਹੁੰਦਾ ਨਰਕਪਰੀ ਜ਼ਿੰਦਗੀ ਜੀ ਰਿਹਾ ਇੱਥੋਂ ਦੇ ਲੋਕ ਜਿਹੜਿਆ ਵਾਰਡ ਨੰਬਰ 7 ਦੇ ਕਿਹੜੀ ਪਾਰਟੀ ਚ ਜਿੱਤਣਾ ਚਾਹੁੰਦਾ ਅਸੀਂ ਅਸੀਂ ਵੇਖੋ ਜੀ ਬੇਸਿਕਲੀ ਕਾਫੀ ਲੰਬੇ ਸਮੇਂ ਤੋਂ ਕਾਂਗਰਸ ਨਾਲ ਜੁੜੇ ਆਂ ਔਰ ਅਸੀਂ ਕਾਂਗਰਸ ਪਾਰਟੀ ਨੂੰ ਸਾਰੀ ਨੂੰ ਹੀ ਬੇਨਤੀ ਕੀਤੀ ਆ ਵੀ ਸਾਨੂੰ ਐਡ ਕੀ ਟਿਕਟ ਲੜਾਈ ਜਾਵੇ ਤਾਂ ਜੋ ਅਸੀਂ ਆਪਣੀ ਸਮਾਜ ਦੀ ਤੇ ਆਪਣੇ ਵਾਰਡ ਦੇ ਵਾਸੀਆਂ ਦੀ ਜਿਹੜੀ ਸੇਵਾਵਾ ਦਿਨ ਰਾਤ ਲਾ ਕੇ ਕਰਾਂਗੇ ਔਰ ਜਿੱਥੇ ਵੀ ਉਹਨਾਂ ਦੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਕਰਾਂਗੇ ਅਜਾ ਤੁਹਾਨੂੰ ਕਾਂਗਰਸ ਤੋਂ ਕਰਨੀ ਮਿਲਦੀ ਤਾਂ ਫਿਰ ਫਿਰ ਟਿਕਟ ਨਹੀਂ ਮਿਲਦੀ ਤਾਂ ਫਿਰ ਸੰਗਤ ਦਾ ਸੰਗਤ ਦੀ ਮਰਜ਼ੀ ਹੈ ਜੀ ਸੰਗਤ ਨਾਲ ਇੱਕ ਮੀਟਿੰਗ ਕਰਾਂਗੇ ਇਸ ਤਰ੍ਹਾਂ ਹੀ ਛੋਟੀਆਂ-ਛੋਟੀਆਂ ਮੀਟਿੰਗਾਂ ਕਰਾਂਗੇ ਗਲੀਆਂ 'ਚ ਤੇ ਜੇ ਸੰਗਤ ਕਹੇਗੀ ਵੀ ਇਲੈਕਸ਼ਨ ਲੜਨੀਆਂ ਜ਼ਰੂਰ ਤੇ ਫਿਰ ਆਜ਼ਾਦੀ ਚੰਦਾ ਬੁਲੰਦ ਕਰਾਂਗੇ ਜੀ ਔਰ ਟਿਕਟ ਫਿਰ ਵੀ ਜਿੱਤ ਕੇ ਆਪਾਂ ਜਿੱਤਦਿਆਂ ਤੇ ਕਾਂਗਰਸ ਦੀ ਝੋਲੀ ਚ ਹੀ ਪਾਵਾਂਗੇ ਦੇਖਣ ਨੂੰ ਆ ਰਿਹਾ ਕਾਫੀ ਤਾਰਾਂ ਦਾ ਵੀ ਗੁੱਛਾ ਦੇਖਣ ਨੂੰ ਆ ਰਿਹਾ ਕਾਫੀ ਇੱਦਾਂ ਕਿ ਮੈਂ ਮੈਂ ਸਿਮਰ ਜੀ ਤੁਹਾਨੂੰ ਦੱਸਣਾ ਚਾਹਨਾ ਵੀ ਸਵੇਰ ਦੇ ਟਾਈਮ ਆਓ ਇੱਥੇ ਲੋਕ ਜਿਹੜੀ ਜ਼ਿੰਦਗੀ ਜੀ ਰਹੇ ਆ ਉਹ ਜਾਨਵਰਾਂ ਵਾਲਾ ਹਾਲਾਤ ਆ ਇਹ ਵਾਰਡ ਨੰਬਰ 7 ਜੇ ਆਪਾਂ ਗੱਲ ਕਰੀਏ ਤੇ ਸੀ ਬਲੱਗ ਚੱਲ ਜੋ ਉਹ ਵੀ ਵਾਰਡ ਨੰਬਰ 7 ਜਰਨਜੀਤ ਜੈਵਣੀ ਦਾ ਕਾਫੀ ਹਿੱਸਾ ਜਿਹੜਾ 7 'ਚ ਆ ਉੱਥੇ ਜਾ ਕੇ ਵੇਖੋ ਇਹ ਹਾਲਾਤ ਆ ਜਿਹੜੇ ਇੱਥੇ ਸਾਡੇ ਲੋਕ ਜੀ ਰਹੇ ਨੇ ਕੀ ਸਮਝਦੇ ਪਹਿਲੀ ਸਰਕਾਰਾਂ ਨੇ ਕਿਉਂ ਨਹੀਂ ਇਹਨਾਂ ਦੀ ਬਾਤ ਪੁੱਛੀ ਨਹੀਂ ਸਰਕਾਰਾਂ ਨੂੰ ਬਾਤ ਜਿਹੜੀ ਆ ਕਿਉਂ ਨਹੀਂ ਪੁੱਛੀ ਵੀ ਤੁਸੀਂ ਸਵਾਲ ਕੀਤਾ ਵੀ ਬਾਤ ਕਿਉਂ ਨਹੀਂ ਪੁੱਛੀ ਸਰਕਾਰਾਂ ਦੇ ਕੰਨਾਂ ਤੇ ਜਿਹੜੀਆਂ ਨਾ ਗੱਲ ਪਹੁੰਚੋਣ ਲਈ ਵੀ ਕੋਈ ਅੱਗੇ ਨੁਮਾਇੰਦਾ ਜਿਹੜਾ ਸਹੀ ਚਾਹੀਦਾ ਜਿਹੜਾ ਨੁਮਾਇੰਦਾ ਇਹਨਾਂ ਚੁਣਿਆ ਉਹਨੇ ਜਾ ਕੇ ਕਦੀ ਕਿਹਾ ਹੀ ਨਹੀਂ ਕਿ ਸਾਡੇ ਏਰੀਆ ਦੀ ਪ੍ਰੋਬਲਮ ਕੀ ਆ ਤੇ ਹੁਣ ਆਪਾਂ ਇਹ ਵਾਅਦਾ ਕਰਦੇ ਆ ਇਸ ਵਾਰ ਤੋਂ ਬਾਅਦ ਨੰਬਰ ਸਾਡੇ ਵਾਸੀਆਂ ਨਾਲ ਜੇ ਸਾਨੂੰ ਮੌਕਾ ਦਿੰਦੇ ਆ ਤੇ ਆਪਾਂ ਇਹ ਜਿਹੜੇ ਕੰਮ ਆ ਪੈਲ ਦੇ ਅਧਾਰ ਤੇ ਕਰਾਂਗੇ ਹੋਰ ਵੀ ਕਿਹੜੀਆਂ ਕਿਹੜੀਆਂ ਮੁਸ਼ਕਲ ਆਈਆਂ ਜਿਹੜੀਆਂ ਮੈਂ ਕਹਿੰਦਾ ਜੀ ਮੁਸ਼ਕਲਾਂ ਹੀ ਮੁਸ਼ਕਲਾਆਂ ਆ ਜੀ ਇੱਥੇ ਕੋਈ ਹੱਲ ਹੈ ਹੀ ਨਹੀਂਗਾ ਸਭ ਤੋਂ ਵੱਡੀ ਤੇ ਪਾਣੀ ਦੀ ਤੇ ਸੀਵਰੇਜ ਦੀ ਤੇ ਆ ਲਾਈਟਿੰਗ ਦਾ ਤੁਸੀਂ ਵੇਖਣ ਦਿਓ ਕੀ ਹਾਲਾਤ ਆ ਅਗਰ ਤਾਂ ਜਿੱਤ ਕੇ ਤੇ ਕਿਹੜੇ ਕਿਹੜੇ ਕੰਪੈਰ ਦੇ ਤਾਂ ਤਾਂ ਨਾ ਕੀਤੇ ਜਾਣ ਦੇਖੋ ਜੀ ਸਭ ਤੋਂ ਪਹਿਲਾਂ ਤੇ ਜਿਹੜੀ ਇੱਥੇ ਪਾਣੀ ਦੀ ਸਮੱਸਿਆ ਜਿਹੜਾ ਲੋਕ ਗੰਦਾ ਪਾਣੀ ਪੀ ਰਹੇ ਸਭ ਤੋਂ ਪਹਿਲਾਂ ਤੇ ਅਸੀਂ ਉਹਨੂੰ ਠੀਕ ਕਰਾਵਾਂਗੇ ਉਸ ਤੋਂ ਬਾਅਦ ਸੀਵਰੇਜ ਦੀ ਸਬਵਸਥਾ ਉਸ ਬਹਾਲ ਕਰਾਵਾਂਗੇ ਸਹੀ ਤਰੀਕੇ ਨਾਲ ਸਚਾਰੂ ਢੰਗ ਨਾਲ ਉਹਨੂੰ ਚਲਾਵਾਂਗੇ ਤੇ ਬਾਕੀ ਜੋ ਵੀ ਸਾਡੇ ਸਮਾਜ ਦੀਆਂ ਮੁਸ਼ਕਲਾਂ ਆ ਪੁਲਿਸ ਬਹੁਤ ਧੱਕਾ ਕਰਦੀ ਐ ਮਿੰਟ ਮਿੰਟ ਬਾਅਦ ਆ ਜਾਂਦੇ ਆ ਵੀ ਆ ਤੁਹਾਡੇ ਮੁੰਡੇ ਤੇ ਆ ਜੀ ਲਿਸਟ 'ਚ ਨਾ ਆ ਗਿਆ ਜੀ ਇਹ ਕਲੰਦਰਾਵਾ ਜੀ ਤੇ ਜੇ ਕੋਈ ਸਮਾਜ ਦਾ ਬੱਚਾ ਸੁਧਰਨਾ ਚਾਹੁੰਦਾ ਤੇ ਉਹਨੂੰ ਇਹ ਹੋਰ ਵਿਗਾੜ ਦਿਆ ਜੇਲ੍ਹਾਂ 'ਚ ਧੱਕੰਡੇ ਨੇ ਇਲਾਕਾ ਵਾਸੀ ਕਿੰਨਾ ਕਿ ਇਲਾਕਾ ਨਿਵਾਸੀਆਂ ਦਾ ਵੇਖੋ ਜੀ ਤੁਸੀਂ ਪੂਰਾ ਸਹਿਯੋਗ ਐ ਜੀ ਅਜੇ ਇਲੈਕਸ਼ਨ ਸ਼ੁਰੂ ਵੀ ਨਹੀਂ ਹੋਇਆ ਵੀ ਤੇ ਇਹ ਸਾਡੇ ਭਰਾਵਾ ਨੇ ਮਤਲਬ ਆਪ ਸਾਨੂੰ ਸੱਦ ਦਿੱਤਾ ਵੀ ਤੁਸੀਂ ਆਓ ਜੀ ਮੈਨੂੰ ਤੇ ਪਤਾ ਵੀ ਨਹੀਂ ਆ ਇੱਕ ਹਫ਼ਤੇ ਤੋਂ ਇਹ ਤਿਆਰੀ ਕਰ ਰਹੇ ਸੀ ਵੀ ਭਾਜੀ ਨੂੰ ਬੁਲਾਉਣਾ ਵਾ ਤੇ ਚਲੋ ਆਪਾਂ ਇਹਨਾਂ ਦੱਸਦੇ ਤੇ ਆਏ ਆ ਬਹੁਤ ਬਹੁਤ ਧੰਨਵਾਦ ਹੈ ਇਹਨਾਂ ਦਾ ਇਹਨਾਂ ਨੇ ਸਾਨੂੰ ਮੌਕਾ ਦਿੱਤਾ